ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਅੱਜ ਕਾਫੀ ਟਾਈਮ ਬਾਅਦ ਸਾਡਾ ਮੁੰਡਾ ਲੱਭਿਆ ਸੀ, ਇਹਨੂੰ ਮੈਂ ਕਿਹਾ vlog ਵਲੂਗ ਬਣਾ ਲਾ ਕੋਈ। ਕਈ ਸਾਡੇ ਜਿਹੜੇ ਚਾਹਣ ਵਾਲੇ ਬਹੁਤ ਮੈਸੇਜ ਕਰਦੇ ਸੀ, ਫੋਨ ਕਰਦੇ, ਭਰਾ vlog ਵਲੂਗ ਪਾਇਆ ਕਰੋ। Vlog ਅਸੀਂ ਅੱਜ ਹੁਣ ਸ਼ੁਰੂ ਕਰਨ ਲੱਗੇ ਆ। ਪਹਿਲਾਂ ਦੂਜੇ vlog ਪਾਉਂਦੇ, ਅੱਜ ਅਸੀਂ vlog ਸ਼ੁਰੂ ਕਰਨ ਲੱਗੇ ਆ ਸ਼ਰਧਾਈ। ਸਾਡੇ ਭਰਾ ਸਪੈਸ਼ਲ ਆਏ ਆ ਮਾਝੇ ਤੋਂ ਸ਼ਰਧਾਈ ਰਗੜ ਕੇ ਪਿਲਾਉਣ, ਪਰ ਡੰਡਾ ਨਹੀਂ ਸਾਨੂੰ ਲੱਭਿਆ, ਡੰਡਾ ਛੱਟਾ ਲੱਭਿਆ। ਬੰਦੇ ਭਾਰੇ ਆ, ਡੰਡਾ ਹੌਲਾ ਆ, ਪਰ ਰਗੜ ਕੇ ਲੱਗੇ ਪਿਲਾਉਣ।
ਹੁਣ
ਪਤਾ ਨਹੀਂ ਪਾਇਆ ਕੀ, ਸਮਾਨ ਵੀ ਦਿਖਾਇਆ ਵੇ ਸਾਰਾ ਦਿਖਾਇਆ ਕਿਤੇ।
ਉਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਤੁਸੀਂ ਆਪਣੇ ਸੱਟ ਬਾਰੇ ਵੀ ਦੱਸ ਦਿਓ, ਬਹੁਤ ਜਣੇ ਪੁੱਛਦੇ ਆ।
ਸੱਟ ਠੀਕ ਆ, ਸੱਟ ਮੇਰਾ ਵੀ ਥੋੜਾ ਟਾਈਮ ਲੱਗਣਾ ਵਾ, ਇੰਜਰੀ ਹੋ ਗਈ ਥੋੜੀ ਜ਼ਿਆਦੀ। ਕੋਈ ਨਹੀਂ, ਵਾਹਿਗੁਰੂ ਕਰੂ ਕਿਰਪਾ, ਹੋਣਾ ਜਲਦੀ ਗਰਾਊਂਡਾਂ 'ਚ ਵਾਪਸੀ ਕਰਾਂਗੇ ਛੇਤੀ।
ਇੰਜਰੀ ਕਦੋਂ ਲੱਗੀ?
ਹੈਂ?
ਇੰਜਰੀ ਕਦੋਂ ਲੱਗੀ ਸੀ?
ਉਹੇ ਲੱਗੇ ਵਰਲਡ ਕੱਪ ਦੇ ਫਾਈਨਲ ਮੈਚ ਟੋਰਾਂਟੋ।
ਹੁਣ ਤਾਂ ਹੁਣ ਹੂੰ ਇੰਡੀਆ ਕਦੋਂ ਆਇਆ, ਸਾਰਾ ਕੁਝ ਦੱਸ ਦੇਣਾ।
ਸਹੀ ਹੈ। ਇੰਡੀਆ ਤੇ ਆਇਆ ਆ ਕਿੰਨੀ ਦਸ ਤਰੀਕ ਨੂੰ, ਦਸ ਅਗਸਤ ਨੂੰ।
ਹੂੰ ਜੀ, ਹੁਣ ਇਲਾਜ ਚੱਲ ਰਿਹਾ ਇੱਥੋਂ?
ਇਲਾਜ ਚੱਲ ਰਿਹਾ ਦਿੱਲੀ ਤੋਂ ਤੇ ਬੰਬੇ ਤੋਂ, ਮੁੰਬਈ ਤੋਂ।
ਹੂੰ ਕਦੋਂ ਮਤਲਬ ਕੁੱਲ ਮਿਲਾ ਕੇ ਕੋਈ ਆਈਡੀਆ ਵਾਪਸੀ?
ਇਹ ਹੁਣ ਰੱਬ ਨੂੰ ਪਤਾ, ਵਾਹਿਗੁਰੂ ਕਰੇ ਜਲਦੀ ਜਲਦੀ ਠੀਕ ਕਰੇ।
ਹਾਂਜੀ,
ਮੈਂ ਤੇ ਆਪ ਉਤਾਵਲਾ ਹੋਇਆ ਪਿਆ।
ਠੀਕ। ਹੁਣ ਭਾਈ ਹੁਣੇ ਆਏ ਮਾਝੇ ਤੋਂ ਆਪਾਂ ਨੂੰ ਸਪੈਸ਼ਲ ਸਰਦਾਈ ਪਿਲਾਉਣ, ਭਾਈ ਵਿਕਰਮ ਤਸ਼ੇਰਾ, ਤੇ ਰਗੜ ਰਹੇ ਆ ਪੂਰੀ ਪੂਰੀ। ਭਾਈ ਕਿੰਨਾ ਟਾਈਮ ਲੱਗਣਾ ਹੋਰ?
ਭਾਜੀ ਬਸ ਪੰਜ ਕੁ ਮਿੰਟ, ਦਸ ਪੰਜ ਦਸ ਮਿੰਟ।
ਓਕੇ, ਕੀ ਕੀ ਪਾਇਆ ਸਰ ਵਿੱਚ ਰਗੜੇ ਦੇ?
ਇਹਦੇ 'ਚ ਭਾਜੀ ਖਸਖਸ, ਕਾਜੂ, ਬਦਾਮ, ਆਪਣੇ ਗੁਲਾਬ ਦੇ ਫੁੱਲ, ਕਾਲੀਆਂ ਮਿਰਚਾਂ, ਹਾਂਜੀ, ਛੋਟੀ ਇਲਾਚੀ ਹਰੀ।
ਹੂੰ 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 ਠੀਕ ਠੀਕ ਹੈ ਜੀ। ਤੇ ਕਿੰਨਾ ਟਾਈਮ ਲੱਗਣਾ ਹੋਰ ਰਗੜਨ ਨੂੰ, ਕਿੰਨਾ ਕੀ?
ਬਸ ਦਸ ਕੁ ਮਿੰਟ ਭਾਜੀ।
ਤੇ ਕਿੰਨੇ ਚਿਰ ਦੇ ਲੱਗੇ ਹੋਏ ਆ?
ਵੀਹ ਵੀਹ ਕੁ ਮਿੰਟ ਹੋ ਗਏ ਭਾਜੀ।
ਵੀਹ ਮਿੰਟ ਹੋ ਗਏ ਆ, ਇੱਥੇ ਤੱਕ ਪਹੁੰਚ ਗਏ ਆ। ਫਿਰ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ।
ਨਹੀਂ, ਆਹ ਵੇਖ ਬਣ ਗਿਆ ਸਮਝੋ।
ਉਹ ਅੱਛਾ, ਉਹ ਰੱਖਿਆ ਸਾਈਡ ਤੇ ਕੱਢ ਕੇ। ਚਲੋ ਜੀ।
ਉਧਰ ਜਿਹੜਾ ਪਹਿਲਾ ਮੋਟਰਸਾਈਕਲ ਜਿੱਤਿਆ ਉੱਤੇ ਸਾਡੇ
ਉਹ ਆ ਭਾਈ ਦਾ ਦੋ ਹਜ਼ਾਰ ਗਿਆਰਾਂ ਦਾ ਬੱਦੋਵਾਲ ਤੋਂ ਸੱਤਰ ਕਿਲੋ ਦਾ ਮੋਟਰਸਾਈਕਲ ਜਿੱਤਿਆ, ਪਹਿਲਾ ਸਾਂਭਿਆ।
ਇਹਦਾ ਸਾਂਭ ਰੱਖਿਆ ਹਲੇ ਤੱਕ।
ਕਿੰਨੇ ਮੋਟਰਸਾਈਕਲ ਜਿੱਤ ਲਿਆ?
ਝੂਠ ਬੋਲਣਾ ਕਿ ਸੱਚ?
ਝੂਠ ਕਦੋਂ ਬੋਲਣਾ ਆਪਾਂ?
ਜੇ ਸੱਚ ਵਾ, ਉਨਾਸੀ ਹੋ ਗਏ, ਅਠੱਤਰ ਸੀਗੇ। ਇੱਕ ਜਗ੍ਹਾ ਉਹਨਾਂ ਨੇ ਮੋਟਰਸਾਈਕਲ ਜਗ੍ਹਾ ਪੈਸੇ ਦੇ ਦਿੱਤੇ ਸੀ, ਉਹਦੀ ਜਗ੍ਹਾ ਤੇ ਹੁਣ ਉਨਾਸੀ, ਅਠੱਤਰ ਹੀ ਮੰਨੋ।
ਹਾਂਜੀ, ਤੇ ਝੂਠ ਕਿੰਨੇ?
ਹੈ?
ਝੂਠੇ
ਝੂਠ ਕਹਿਣਾ, ਮੈਂ ਸੌ ਕਹਿ ਦੇਣਾ ਸੀ, ਇਹ ਕਹਿ ਦਿੰਦੇ ਸੌ ਤੋਂ ਉੱਪਰ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ।
ਸਹੀ ਆ।
ਪਹਿਲਾ ਬੋਰਡ ਵੀ ਸਾਂਭਿਆ
ਆ ਪਹਿਲਾ ਬੁਲਟ ਸਾਂਭਿਆ, ਪਹਿਲਾ ਆ ਸਾਂਭਿਆ। ਤੇ ਇਹਦਾ ਦਿਖਾਉਂਦਾ ਚੱਲਿਆ ਵੀ ਕਿੰਨਾ। ਇਹ ਚੱਲਿਆ ਛੇ ਹਜ਼ਾਰ। ਇਹ ਉਦੋਂ ਹੀ ਚਲਾਇਆ ਬਸ, ਪਹਿਲੇ ਸਾਲ ਹੀ ਚਲਾਇਆ?
ਹੈ, ਬਸ ਉਦੋਂ ਹੀ ਇਹਨੂੰ ਨਿਸ਼ਾਨੀ ਰੱਖੀ ਆ।
ਅੱਛਾ, ਪਹਿਲੇ ਸਾਲ ਚਲਾਇਆ ਨਾ।
ਹੂੰ
ਹੂੰ ਜੀ, ਪੂਰਾ ਸਾਂਭ ਕੇ ਰੱਖਿਆ।
ਸਾਰਾ ਕੁਝ ਸਾਂਭ ਰੱਖਿਆ। ਉਹ ਪਹਿਲਾਂ ਟੀਵੀ ਵੀ ਸਾਂਭ ਰੱਖਿਆ ਹੋਇਆ।
ਆ ਟੀਵੀ ਇਹ ਕਦੋਂ ਜਿੱਤੇ?
ਹਾਂ, ਇਹ ਲੱਖੇ ਪਿੰਡ ਤੋਂ ਜਿੱਤਿਆ ਇਹ ਵੀ ਸੱਤਰ ਕਿਲੋ ਚ, ਦਸ ਦੇ ਦਸ ਦੋ ਹਜ਼ਾਰ ਦਸ ਦਾ ਵਾ।
ਦੋ ਹਜ਼ਾਰ ਦਸ ਚ ਜਿੱਤੇ। ਕਿੰਨੇ ਕਿਲੋ ਚ?
ਹਾਂ, ਸੱਤਰ ਹੀ ਸੀਗਾ ਨਾ, ਅਠਾਹਠ, ਹਾਂ, ਅਠਾਹਠ ਕਿ ਸੱਤਰ ਕਿਲੋ।
ਸੱਤਰ ਕਿਲੋ ਚ। ਹੂੰ, ਅੱਛਾ ਜੀ। ਕਿੰਨੇ ਜੱਫੇ ਲਾਈ?
ਜੱਫੇ ਲਾਏ ਸੀ ਸੱਤ।
ਸੱਤ ਜੱਫੇ ਲਾਈ ਜਿੱਤੇ।
ਹਾਂ
ਆਜੋ, ਮੈਨੂੰ ਲੱਗਦਾ ਤੁਹਾਡੇ ਗਿੱਟੇ ਸੱਟ ਲੱਗੀ ਸੀ, ਸਟੋਰੀ ਸੁਣਾ ਦਿੰਦੇ।
ਹਾਂ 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 ਹਾਂ, ਉਹ ਉਹਦੀ ਕਿੱਟਾ ਨਿਕਲ ਗਿਆ ਸੀ, ਮੈਂ ਹੀ ਗਈ, ਮੈਂ ਤੇ ਰਵੀ ਚਮਿਆਰੇ ਵਾਲਾ।
ਕੀ ਕੀ ਹੋਇਆ, ਕੀ ਹੋਇਆ ਦੱਸਿਓ। ਅੱਛਾ, ਮੁੰਡਾ।
ਮਹਿਰਾਜ ਨਾਲ ਮੈਂ ਸੀ, ਮਹਿਰਾਜ ਨਾਲ ਸ਼ੀਰੇ ਹੋਣਾ ਨਾਲ ਪੂਰੀ ਤਗੜੀ ਟੀਮ ਸੀ।
ਹਾਂਜੀ।
ਤੇ ਲਾਸਟ ਰੇਡ ਤੇ ਫਿਰ ਜੱਫਾ ਲਾ ਕੇ ਤੇ ਉਧਰ ਰਵੀ ਨਿਕਲਿਆ ਬੈਸਟ, ਤੇ ਇੱਧਰ ਮੈਂ ਸ਼ੀਰਾ ਤੇ ਰਵੀ ਜੁਆਇੰਟ ਨਿਕਲੇ ਬੈਸਟ ਪਲੇਅਰ।
ਮਤਲਬ ਤੁਹਾਡੇ ਗਿੱਟੇ ਦਾ ਨਿਕਲਿਆ ਹੋਇਆ ਤੇ ਗਿੱਟਾ ਨਿਕਲਿਆ ਤੇ ਜੱਫੇ ਲਾਏ ਨਾ ਵੀ ਪਹਿਲੇ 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 ਤੇ ਲੱਗ ਗਿਆ ਕਿੱਦਾਂ?
ਆ ਨਹੀਂ ਉਦੋਂ ਆ ਪਹਿਲੀ ਰੇਡ ਤੇ ਲੱਗ ਗਿਆ ਮੈਂ ਬਹਿ ਕੇ, ਫਿਰ ਮੈਚ ਵਧੀਆ ਸੀ ਪੂਰਾ। ਅਸੀਂ ਉਹਨਾਂ ਦੇ ਪਿੰਡ 'ਚ ਹੀ ਮੈਨੂੰ ਲੱਗਦਾ ਖੇਡੇ ਸੀ ਲੱਖੇ ਜੀ, ਲੱਖੇ 'ਚ ਖੇਡੇ, ਪਤਾ ਨਹੀਂ ਕਿੱਧਰ ਖੇਡੇ ਤੇ ਉਦੋਂ ਵਧੀਆ ਸੀ।
ਹੂੰ ਹਾਂਜੀ। ਤੇ ਫਿਰ ਟੀਵੀ ਜਿੱਤ ਕੇ ਫਿਰ ਉਦੋਂ ਸਾਂਭਿਆ ਹੈ।
ਹਾਂ,
ਸਹੀ ਆ ਜੀ।
ਪਹਿਲੀਆਂ ਪਹਿਲੀਆਂ ਚੀਜ਼ਾਂ ਸਾਰੀਆਂ ਸਾਂਭੀਆਂ ਹੋਈਆਂ।
ਆਹ ਵਾ ਟੀਵੀ, ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ। ਅੱਜ ਕੱਲ੍ਹ ਤੇ ਦੇਖਣ ਨੂੰ ਬਹੁਤ ਘੱਟ ਮਿਲਦੇ।
ਘਰ ਦਿਖਾ ਦੇ, ਨਵਾਂ ਘਰ ਬਣਾਇਆ, ਪਰ ਨਵਾਂ ਨਹੀਂ ਤਾਂ ਹੁਣ ਪੁਰਾਣਾ ਹੋ ਗਿਆ।
ਮਤਲਬ ਕਿ ਇਹ ਇਹ ਸਾਡਾ ਹੈਗਾ, ਮਤਲਬ ਸਾਰੇ ਮੁੰਡੇ ਮੁੰਡੇ ਇੱਥੇ ਆਏ ਬੈਠੇ ਰਹਿੰਦੇ ਆ ਹਾਂਜੀ ਹਾਂਜੀ, ਬਹਿਣ ਖਲੋਣ ਨੂੰ।
ਘੁੰਮਣ ਫਿਰਨ ਵਾਲਾ, ਮਤਲਬ ਬਹਿਣ ਖਲੋਣ ਨੂੰ ਬਣਾਇਆ।
ਆਹ ਆਹ ਟਰੋਫੀਆਂ, ਇੱਕ ਬੈੱਡਰੂਮ ਤੇ ਇੱਕ ਆ ਬੈਠਣ ਨੂੰ ਰੂਮ,
ਤੇ ਇੱਕ ਬੈੱਡਰੂਮ ਨਾਲ ਬਣਾਇਆ। ਬਾਹਰ ਦੋ ਵਾਸ਼ਰੂਮ ਬਣਾਏ।
ਬਾਹਰ ਦੋ ਵਾਸ਼ਰੂਮ।
ਵਾਸ਼ਰੂਮ ਦਿਖਾਉਣੇ ਆ।
ਤੁਸੀਂ ਕਿਹਾ ਦਿਖਾ ਦਈਏ।
ਦੂਜਾ ਘਰ ਇੱਧਰ ਆ।
ਦੂਜਾ ਘਰ ਇੱਧਰ ਆ। ਆਹ ਭਾਈ ਦਾ ਰੂਮ ਆ। ਮੇਨ ਚੀਜ਼ ਦੱਸਣੀ ਭੁੱਲ ਹੀ ਗਏ।
ਕੀ?
ਟਾਈਮ ਕਿੰਨਾ ਹੋਇਆ ਮਾੜਾ ਦੱਸਿਓ।
ਟਾਈਮ ਹੋ ਗਿਆ ਦੋ ਵੱਜ ਕੇ ਗਿਆਰਾਂ ਮਿੰਟ।
ਤੇ ਸਵੇਰ ਦਾ ਖਾਧਾ ਕੀ ਆ?
ਸਵੇਰ ਦਾ ਕੁਛ ਨਹੀਂ ਖਾਧਾ। ਭਰਾ ਹੁਣੀ ਕਹਿੰਦੇ ਤੁਹਾਨੂੰ ਸ਼ਰਧਾਈ ਲੜ ਕੇ ਬੁਲਾਉਣੀ ਆ।
ਹੂੰ
ਇਹ ਹੋ ਗਏ ਵੀਰ ਮੇਰੇ ਲੇਟ।
ਹੂੰ
ਅਸੀਂ ਸਵੇਰ ਦੇ ਭੁੱਖੇ ਬੈਠੇ ਆ। ਮੈਂ ਕਿਹਾ ਹੁਣ ਸ਼ਰਧਾਈ ਪੀਵਾਂਗੇ, ਫੇਰ ਕੁਛ ਖਾਵਾਂਗੇ।
ਕੁਛ ਨਹੀਂ, ਨਾ ਬ੍ਰੇਕਫਾਸਟ ਕੀਤਾ ਨਾ ਲੰਚ। ਸ਼ਰਧਾਈ ਦੇ ਚੱਕਰ ਚ ਆਏ ਜੀ, ਪੂਰੇ ਭੁੱਖੇ ਆ।
ਪੂਰੇ ਭੁੱਖੇ ਆ ਵੀ ਸ਼ਰਧਾਈ ਪੀਣੀ ਅੱਜ।
ਸ਼ਰਧਾਈ ਪੀਣੀ ਆ। ਲੋ ਜੀ, ਲੱਗ ਛਗੇ ਕੰਮ ਆ ਗਿਆ। ਉਹ ਭਾਈ ਲੱਗਿਆ ਇੱਕ ਮਿੱਠਾ ਖੋਰਨ। ਯਾ ਬਸ ਥੋੜਾ ਹੀ ਰਹਿ ਗਿਆ ਕੰਮ ਹਨਾ ਭਾਈ, ਥੋੜਾ ਹੀ ਰਹਿ ਗਿਆ। ਕੀ ਦੇਖ ਰਹੇ ਹੋ? ਕੀ ਦੇਖ ਰਹੇ?
ਉਹ ਡਿੰਪੀ ਢਿੱਲੋਂ ਛੱਡ ਗਿਆ ਨਾ ਪਾਰਟੀ ਅਕਾਲੀ ਦਲ, ਉਹ ਦੇਖਣਾ ਵੀ ਕਿਉਂ ਛੱਡ ਕੇ ਗਿਆ।
ਅੱਛਾ ਜੀ। ਕਿਉਂ ਛੱਡ ਕੇ ਗਿਆ?
ਪਤਾ ਨਹੀਂ, ਉਹ ਕਹਿੰਦਾ ਮੈਂ ਸੀਟ ਨਹੀਂ ਦਿੰਦਾ ਇਧਰੋਂ, ਕਹਿੰਦਾ ਸੀ ਉਹਨੂੰ ਦੇਣੀ ਆ, ਪਤਾ ਨਹੀਂ ਕਿਹਨੂੰ, ਮਨਪ੍ਰੀਤ ਬਾਦਲ ਨੂੰ।
ਅੱਛਾ, ਮਤਲਬ ਤੁਹਾਡਾ ਇੰਟਰਸਟ ਆ ਪੋਲਿਟਿਕਸ ਪੂਰਾ ਹੈ।
ਹਾਂ, ਉਹਦਾ ਕਰਕੇ ਆ ਸੁਖਬੀਰ ਬਾਦਲ ਕਰਕੇ।
ਠੀਕ ਹੈ। ਇੱਧਰ ਇੱਧਰ ਸ਼ਰਧਾਈ ਤੁਹਾਡੀ ਬਣ ਗਈ ਆ। ਇਹ ਹੋ ਗਈ ਰੈਡੀ।
ਭਾਈ ਇਹ ਕਹਿੰਦਾ ਵੀ ਆ ਜਾਓ ਛੇਤੀ ਛੇਤੀ।
ਹੁਣ ਇੱਥੇ ਤੁਹਾਡਾ ਹੁਣ ਪ੍ਰੋਗਰਾਮ ਕੀ ਬਣ ਗਿਆ?
ਹੈਂ?
ਕੀ ਪ੍ਰੋਗਰਾਮ ਬਣ ਗਿਆ?
ਹੁਣ ਜੇ ਭਾਈ ਦਾ ਫੋਨ ਆ ਗਿਆ ਤਾਂ ਜਾਣਾ ਪੈਣਾ, have to.
ਕਿੱਥੇ?
ਜਿੱਥੇ ਭਾਈ ਕਹੂਗਾ, ਚੰਡੀਗੜ੍ਹ ਮੁਹਾਲੀ। ਉਹਦਾ ਡੈਡੀ ਵੀ ਆ ਗਏ ਆ। ਡੈਡੀ ਇੱਥੇ ਆ ਲਾ ਕੇ ਤੇਰੀ ਵੀਡੀਓ ਬਣਾਈ ਹੈ।
ਭੱਜਦੇ ਆਏ ਆ ਮੀਂਹ 'ਚ।
ਮੀਂਹ ਪੈਣ ਭਾਈ ਨੇ ਸ਼ਰਧਾਈ ਖਿੱਚ ਕੇ ਲਿਆਈ ਆ।
ਅੱਜ ਸ਼ਰਧਾਈ ਸਾਰਿਆਂ ਨੂੰ ਖਿੱਚ ਕੇ ਲੈ ਆਉਂਦੀ ਆ।
ਦੇਖ ਲਾ ਕਿ ਮੈਂ ਤੇ ਡੈਡੀ ਦੋਨੇ ਨੇ ਕਿਤੇ ਪੈਗ ਲਾ ਲੈਂਦੇ ਹੁੰਦੇ ਸੀ, ਅੱਜ ਅਸੀਂ ਦੋਨੇ ਲੱਗੇ ਸ਼ਰਧਾਈ ਪੀਣ।
ਸਹੀ ਆ।
ਡੈਡੀ ਪਹਿਲੇ ਤਾਂ ਲੱਗੇ ਨਾ ਬਣਾਉਣਾ, ਤੂੰ ਬਣਾ ਕੇ ਪਲਾਇਆ ਕਰ ਮੈਨੂੰ ਇੱਥੇ, ਫਿਰ ਸੱਟ ਲੱਗੀ ਨਹੀਂ।
ਨਹੀਂ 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 ਨਹੀਂ, ਸਭ ਤੋਂ ਵੱਧ ਮਿਹਨਤ ਕਰਦੇ ਆ, ਤੁਹਾਨੂੰ ਦਿਖਾਵਾਂਗੇ ਕਦੀ ਕਰਦੇ, ਬਹੁਤ ਕੰਮ ਕਰਦੇ ਆ।
ਬਾਹਰ ਦੇ ਕੰਮ ਤੋਂ
ਚੱਲ ਡੈਡੀ ਚੱਲੀਏ ਕੈਨੇਡਾ ਚੱਲੀਏ ਹੁਣ।
ਉਹਨੇ ਕੈਨੇਡਾ ਕੰਮ ਤਾਂ
ਨਾ ਡੈਡੀ ਕੈਨੇਡਾ ਨਹੀਂ ਜਾਂਦਾ, ਨਿਊਜ਼ੀਲੈਂਡ ਵੀ ਛੱਡ ਆਇਆ ਵਾ, ਇੰਗਲੈਂਡ ਵੀ ਛੱਡ ਆਇਆ ਵਾ। ਡੈਡੀ ਰਹਿਣਾ ਇੱਥੇ ਰਹਿਣਾ ਪੱਕਾ ਹੀ?
ਹੋਰ
ਤੇ ਵੀਜ਼ੇ ਕਦੋਂ ਲਵਾਏ ਸੀ?
ਕਹਿੰਦੇ ਜਾਣਾ ਸਿਰਫ ਦੋ ਤਿੰਨ ਦਿਨ ਲਈ, ਇਹ ਤੋਂ ਵੱਧ ਨਹੀਂ ਰਹਿਣਾ।
ਹਾਂ, ਇੰਨਾ ਕੁ ਤਾਂ
ਬਾਹਰ ਕਹਿੰਦੇ ਬੋਰ ਹੋ ਜਾਂਦੇ।
ਉਹ ਤਾਂ ਇਕੱਲਾ ਬੰਦਾ ਬੈਠਾ ਬੋਰ ਹੀ ਹੁੰਦਾ, ਹੋਰ ਕਰਨਾ।
ਹਾਂਜੀ
ਹਾਂ, ਬੰਦੇ ਕੰਮ ਤਾਂ ਚੱਲ ਜਾਂਦਾ, ਮੈਂ ਕਹਾਂ ਬੈਠੇ ਰਹਿਣਾ ਕਰ
ਹਾਂਜੀ, ਨਾਲੇ ਮੈਚ ਵੀ ਇੱਕ ਦਿਨ ਹੁੰਦਾ ਸੰਡੇ।
ਇਹ ਤਾਂ। ਹਾਂ, ਇੱਥੇ ਚੱਲ ਜੀਦਾ, ਹਵੇਲੀ ਵਾਲੀ ਚੱਲ ਜੀਦਾ, ਖੂਹ ਨੂੰ ਚੱਲ ਜੀਦਾ, ਹੋਰ ਕੋਈ ਕੰਮ ਧੰਦੇ ਉੱਥੇ ਕੰਮ ਕੋਈ ਹੈ ਨਹੀਂ।
ਹਾਂਜੀ, ਤੁਸੀਂ ਕੋਈ ਕਹਿਣਾ ਚਾਹੁੰਦੇ?
ਮੈਂ ਹੁਣ ਕੀ ਕਹਿਣਾ ਯਾਰ, ਅੰਦਰ ਭੁੱਖ ਨਾ ਜਾਨ ਨਿਕਲਣ ਡਈ ਆ।
ਆ ਹੋ ਗਈ ਰੈਡੀ, ਬਰਫ਼ ਪਾਉਣ ਲੱਗੇ। ਬਰਫ਼ ਪਾਤੀ ਹੈ? ਲਿਆਂਤੀ ਨਹੀਂ, ਮੈਂ ਲਿਆਉਂਦਾ। ਬਸ ਸਿੰਕ ਲੱਗਾ।
ਨਿਹਾਲ ਸਿੰਘ ਦੀ ਐਂਟਰੀ ਹੋ ਗਈ, ਨਿਹਾਲ ਔਜਲੇ ਦੀ।
ਨਿਹਾਲ ਸਿੱਧਾ ਸਕੂਲੋਂ।
ਨਿਹਾਲ ਬਲਾ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਇਧਰ ਆਣ ਕੇ ਬੁਲਾ, ਉਹ ਸਾਹਮਣੇ ਸਾਹਮਣੇ ਬੁਲਾ,
ਇੱਥੇ ਆ।
ਸਤਿ ਸ਼੍ਰੀ ਅਕਾਲ ਬੁਲਾ ਬੰਦੇ।
ਉਹ ਇਹ ਉਹ ਉੱਥੇ ਆ ਕੇ ਬੁਲਾ। ਜੈਸਮੀਨ ਦੇ ਲੱਗ ਗਈ ਆ ਸੱਟ।
ਆ ਕੇ
ਇਹ ਕੀ ਹੋ ਗਿਆ ਸਦਣੇ?
ਜੈਸਮੀਨ ਠੀਕ ਆ?
ਸਾਡੇ ਨਿਆਣੇ ਕੁੱਟ ਖਾ ਆਉਂਦੇ ਆ।
ਨਹੀਂ ਕਹਿੰਦੀ।
ਲੈ
ਕਿਰਾਇਆ ਕਿੱਦਾਂ ਵੀ ਕਿੰਨੇ ਕੁੱਟਿਆ?
ਭਰਾ ਮੈਂ ਤੇ ਡਿੱਗੀ ਆ।
ਉੱਚੀ ਬੋਲ ਕੇ ਦੱਸ ਕਿੰਨੇ ਕੁੱਟਿਆ? ਸੱਟ ਕਿੱਦਾਂ ਲੱਗੀ ਵੇ?
ਡਿੱਗੀ ਆ।
ਨਿਹਾਲ ਕਿੱਦਾਂ ਲੱਗੀ ਸੱਟ?
ਕਿੱਦਾਂ ਡਿੱਗੀ?
ਦੱਸ ਕਿੱਦਾਂ ਲੱਗੀ?
ਪੂਰੀ ਡਿਟੇਲ ਦੱਸ।
ਪੈਰ 'ਚ ਪੈਰ।
ਬਹਿ ਜਾ।
ਨਿਹਾਲ ਸੱਚੀ ਗੱਲ ਦੱਸ, ਇਹਨੂੰ ਕੁੱਟਿਆ ਕਿਸੇ ਨੇ ਜਾਂ ਡਿੱਗੀ ਆ? ਸੱਚ ਦੱਸ ਦੇ।
ਡਿੱਗੀ।
ਡਿੱਗੀ ਆ?
ਨਾਲ ਇਧਰ ਆ, ਇਧਰ ਆ, ਇਧਰ ਆ, ਇਧਰ ਆ, ਇਧਰ ਗੱਲ ਸੁਣ।
ਕਿਸੇ ਨੇ ਧੱਕਾ ਧੁੱਕਾ ਮਾਰਿਆ? ਉਧਰ ਜਾ।
ਗਾਇਸ ਬੇਟਾ
ਹੈਲੋ ਗਾਇਸ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਕਰਦੇ ਆ?
ਕੁਛ ਨਹੀਂ।
ਕੁਛ ਨਹੀਂ ਕਰਦੇ।
ਅੱਜ ਤੁਹਾਨੂੰ ਨਿਹਾਲ ਦਾ ਭੰਗੜਾ ਦਿਖਾਉਂਦੇ, ਨਿਹਾਲ ਇਧਰ ਆ। ਦੇਖੀਏ ਕਿਵੇਂ ਗਾਣੇ ਦੇ ਨਿਹਾਲ ਭੰਗੜਾ ਪਾਉਂਦਾ ਵਾ। ਇਹ ਇਹ ਕਈ ਵੇਲੇ ਕੈਮਰਾ ਰੱਜ ਕੇ ਜਾਂਦਾ ਵਾ।
ਭਾਈ ਵੀ ਆ ਗਿਆ। ਭਾਈ ਬਹੁਤ ਲੇਟ ਤੁਸੀਂ।
ਲੇਟ ਹੋ ਗਏ, ਫਿਰ ਇਹਨਾਂ ਨੂੰ ਲਿਆਉਣ ਲੱਗਾ ਜੇ ਨਿਹਾਲ ਨੂੰ ਛੁੱਟੀ ਹੋਈ ਸੀ।
ਇੱਧਰ ਆਇਓ, ਨਿਹਾਲ ਦਾ ਤੁਹਾਨੂੰ ਭੰਗੜਾ ਦਿਖਾਈਏ।
ਭਾਈ ਗਿਆ ਸੀ ਨਾਲ ਜੈਸਮੀਨ ਤੇ ਨਿਹਾਲ ਨੂੰ।
ਚੱਲ ਵੇ
ਸਾਡੇ ਨਿਆਣੇ ਵੱਖਰੇ ਆ, ਸੱਟ ਲੱਗੀ ਤੇ ਵੀ ਖੁਸ਼ ਆ।
ਤੇਰਾ ਇਹਦਾ ਭੰਗੜਾ ਦੇਖ ਲੈ।
ਕਿੱਥੇ ਲੱਗੇ ਤੇ ਕਿੱਥੇ ਇੱਕਦਮ
ਚਲੋ ਜੀ ਆ ਜਾਓ ਹੁਣ ਸਾਰੇ ਜਾਣੇ ਪੀਏ ਸ਼ਰਧਾਈ।
ਚਲੋ ਜੀ ਚਲੋ।
ਹੁਣ ਤੁਹਾਨੂੰ ਪੀ ਕੇ ਦੱਸਦੇ ਆ। ਇੱਕ ਮਿੰਟ ਰੁਕੋ, ਮੈਨੂੰ ਪਾ ਲੈਣ ਦਿਓ।
ਨਹੀਂ ਤੂੰ ਨਹੀਂ ਪੀ ਕੇ ਦੱਸ ਦੇ, ਅਸੀਂ ਪੀ ਕੇ ਦੱਸ ਦੇ, ਤੂੰ ਵੀਡੀਓ ਬਣਾਉਣੀ ਆ।
ਇਹ ਪਾ- ਭਾਈ ਪਾਈ ਮੜ।
ਕੈਮਰਾਮੈਨ ਲਾਸਟ ਹੁੰਦਾ।
ਆਹੋ, ਤੂੰ ਵੀਡੀਓ ਬਣਾਉਣੀ ਆ, ਅਸੀਂ ਪੀਵਾਂਗੇ।
ਅਸੀਂ ਆਪੇ ਚੈੱਕ ਕਰ ਲਾਂਗੇ।
ਨਹੀਂ, ਇਹਨਾਂ ਨੇ ਪੈਸੇ ਗਾਂ ਕਰਨਾ।
ਅੱਗੇ ਭਾਈ ਮੈਨੂੰ ਸਵੇਰੇ ਰੋਟੀ ਖਾਣ ਲੱਗਾ, ਨਹੀਂ ਕਹਿੰਦੇ ਸ਼ਰਧਾਈ ਪੀਣੀ ਆ। ਮੈਂ ਸਵੇਰ ਦਾ ਭੁੱਖਾ ਰੱਖਿਆ ਬਿਠਾਇਆ, ਆਪ ਵੀ ਭੁੱਖੇ, ਮੈਨੂੰ ਵੀ ਨਾਲ ਬਿਠਾਇਆ।
ਮੈਂ ਆਪ ਨਾਲ ਭੁੱਖਾ ਹੀ ਆ।
ਇੰਨੇ ਦੇ ਹੁੰਦੇ ਨਾ ਕਿੰਨੇ ਕਰ ਕਿਤੇ।
ਹੋਰ
ਸਰਾ Thank you ਯਾਰ ਮੇਰਾ ਵੀਰ, ਬਹੁਤ ਬਹੁਤ ਤੁਹਾਡਾ ਯਾਰ।
ਸਿਰਾ। ਨਿਹਾਲ ਕਿੱਦਾਂ ਲੱਗੀ? ਇਹ ਨਹੀਂ ਬੋਲ ਕੇ ਦੱਸ।
ਯਾ।
ਸਹੀ ਆ।
ਬਹੁਤ ਵਧੀਆ।
ਨਿਹਾਲ ਹੀ ਪਾਸ ਕਰਤੀ ਆ।
ਤੁਸੀਂ ਪੱਕੇ ਥੋੜਾ ਨਾਲ ਰੂਮ ਖਾਲੀ ਆ, ਪੱਕੇ ਡੇਰੇ ਲਾ ਲਓ ਘਰ ਤੁਸੀਂ ਪੱਕਾ ਹੁੰਦੇ।
ਇੱਕ
ਚੱਲ ਗੋਲੀ ਜਾ ਭੱਜਾ, ਗੱਡੀ ਕੱਢੋ ਚੱਲੀਏ ਫਿਰ।
ਪੀ ਤੇ ਲਈਏ ਅਗਲਾ ਹੋਰ।
ਅੱਗੇ ਥੋੜਾ ਪੀਤਾ, ਤੂੰ ਤੇਰੇ ਵਾਸਤੇ ਬਣਾਇਆ, ਇਕੱਲੇ ਵਾਸਤੇ ਹੁਣ ਦੋ ਪੀਤੇ, ਹੋਰ ਕਹਿੰਦਾ ਮੈਂ ਤਾਂ ਡੈਡੀ ਨੇ ਅੱਗੇ ਪੀਤਾ।
ਬਸ ਦੋ ਤਾਂ ਪੀਤੇ ਆ ਜੇ। ਮੈਨੂੰ ਭੁੱਖਾ ਕਿਹਨੇ ਰੱਖਿਆ ਸਵੇਰ ਦਾ?
ਲੈ, ਮੈਂ ਵੀ ਤੇਰੇ ਨਾਲ ਭੁੱਖਾ ਹੀ। ਇਹ ਤਾਂ ਲਾਲਚ ਨਹੀਂ ਕਰੀਦਾ, ਕਿਸੇ ਚੀਜ਼ ਦਾ ਲਾਲਚ ਨਹੀਂ ਹੁੰਦਾ, ਲੱਗੀ ਸਮਝ? ਹਰੇਕ ਚੀਜ਼ ਦਾ ਨਹੀਂ ਹੁੰਦਾ ਇਹ।
ਮੈਨੂੰ ਬਹੁਤ ਆ। ਜਾਣਾ ਕਿੱਥੇ ਗੱਡੀ ਕਢਾ ਕੇ?
ਆਪਾਂ ਜਾਣਾ ਲੰਬੇ ਟੂਰ ਤੇ ਜਾਣਾ ਅੱਜ।
ਹੋਰ ਆਵੇ ਥੋੜੀ ਥੋੜੀ।
ਨਹੀਂ ਵਾਧੂ।
ਹਾਂ, ਮੈਂ ਹੈਗਾ, ਮੈਂ ਹੈਗਾ।
ਹਾਂਜੀ।
ਇਹਨੂੰ ਭਰਾਵਾ ਰਜਾ ਲਓ, ਇਹਨੂੰ ਰਜਾ ਲਓ, ਸਾਡਾ ਕੋਈ ਨਹੀਂ। ਇਹਦਾ ਕਰ ਮੁੜ ਕੇ ਨਾ ਵੀ ਇਹਦੀ ਮਿਹਨਤ ਬਹੁਤ ਲੱਗੀ ਇਹ- ਇਹਦੀ ਵੀਡੀਓ ਬਣਾਉਣ ਤੇ ਵੀ, ਹਨਾ? ਇਹਨੇ ਮੁੜ ਕੇ ਇਹੋ ਕਹਿਣਾ ਇਹਨੂੰ ਬੁਲਾ ਦਿਓ।
ਭਾਈ ਨੂੰ ਪਾ ਦੋ।
ਮਿਲਦੇ ਤੁਹਾਨੂੰ ਹੁਣ, ਸਮਾਪਤੀ ਸਮੂਤੀ ਨਹੀਂ ਕਰਨੀ।
ਅਸੀਂ ਤੁਹਾਨੂੰ ਮਿਲਦੇ ਆ ਗੱਡੀ 'ਚ।
ਉਹ ਦਸ ਮਿੰਟ ਬਾਅਦ ਤੁਹਾਨੂੰ ਗੱਡੀ ਮਿਲਦੇ।
ਅਸੀਂ ਤੁਹਾਨੂੰ ਦਸ ਮਿੰਟ ਬਾਅਦ ਗੱਡੀ 'ਚ ਮਿਲਦੇ ਆ। ਉਹ ਕਿੰਨੀ ਵਾਰੀ ਕਹੀ ਜਾਣਾ ਦੱਸ।
ਨਹੀਂ, ਐਦਾਂ ਨਹੀਂ, ਐਦਾਂ ਇਹ ਦਸ ਮਿੰਟ ਬਾਅਦ ਗੱਡੀ ਮਿਲਦੇ।
ਸਾਨੂੰ ਦਸ ਮਿੰਟ ਬਾਅਦ ਗੱਡੀ 'ਚ ਮਿਲਦੇ ਆ। ਹਾਂਜੀ, ਚਲੋ ਤੁਹਾਨੂੰ ਕਹੇ ਦਸ ਮਿੰਟ ਬਾਅਦ ਤੁਹਾਨੂੰ ਗੱਡੀ 'ਚ ਮਿਲਦੇ ਆ। ਅਸੀਂ ਹੁਣ ਚੱਲੇ ਆ ਰੈਡੀ ਸ਼ੈਡੀ ਹੋ ਕੇ, ਤੇ ਜਿਹੜਾ ਅੱਜ ਆ vlog ਬਣਾਇਆ ਸ਼ਰਧਾਈ ਦਾ ਟੋਪੀ ਤੇ ਇੱਥੇ ਹੀ ਉਹਦੀ ਸਮਾਪਤੀ ਕਰਤੀ ਆ। ਹੁਣ ਤਾਂ ਦੇਖਦੇ ਆ ਇੱਕ ਅੱਧਾ vlog ਹੋਰ ਬਣਾਵਾਂਗੇ ਹੌਲੀ ਹੌਲੀ। ਹੁਣ ਅਸੀਂ ਚੱਲੇ ਗੇੜੀ ਛੇੜੀ ਮਾਰਨ ਸਾਰੇ ਜਣੇ। ਠੀਕ ਆ, ਓਕੇ, ਸਤਿ ਸ਼੍ਰੀ ਅਕਾਲ, ਜੈ ਹਿੰਦ।